ست سری اکال ਜੀ ਸਾਰਿਆਂ ਨੂੰ। ਸ਼ੁਰੂਆਤ ਕਰਦੇ ਅੱਜ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗਾ ਵਾ ਹੈਪੀ ਨਿਊ ਈਅਰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਹੁਣ ਮੈਂ ਚੱਲਾਂ ਵਾਂ ਆਪਣਾ ਬੈਂਕ ਚੱਲਾਂ, ਥੋੜ੍ਹਾ ਜਿਹਾ ਕੰਮ ਸੀ ਉੱਥੇ, ਡਾਕੂਮੈਂਟਸ ਥੋੜ੍ਹੇ ਜਮ੍ਹਾਂ ਕਰਾਉਣੇ ਸੀ ਉੱਥੇ। ਤੇ ਅੱਜ ਪਾਪਾ ਵੀ ਘਰੇ ਹੀ ਆ ਤੇ ਉਹ ਡੇ ਬਾਹਰਲੀ ਲਾਈਟ ਠੀਕ ਡੇ ਕਰਨ ਅੱਜ। ਲੈ ਵੀ ਡੈਡੀ ਹੁਣੀ ਤੇ ਡੇ ਆ ਲਾਈਟ ਠੀਕ ਕਰਨ, ਕਲੋਨੀ ਦੀ ਲਾਈਟ ਖਰਾਬ ਹੋ ਗਈ ਸੀ। ਰਾਤ ਨੂੰ ਔਖ ਬੜੀ ਹੋ ਜਾਂਦੀ ਫਿਰ ਜਦੋਂ ਧੁੰਦ ਪੈਂਦੀ ਤੇ ਲੱਭਦਾ ਕੋਈ ਨਹੀਂ। ਕਿੱਥੋਂ?
ਉਹ ਲਾ ਕੇ ਲਿਆਂਦੀ ਐ।
ਐ ਵੀ ਉਹ ਵਾਲੀ ਲਾਈਟ ਲਾਹ ਕੇ ਤੇ ਇੱਥੇ ਲਾ ਤੀ। ਬਿਜਲੀ ਦਾ ਕੰਮ ਵੀ ਕਹੇ ਅਸੀਂ ਆਪ ਹੀ ਕਰ ਲਈਦਾ ਹਨਾ।
ਤੈਨੂੰ ਦਿਖ ਨਹੀਂ ਡਿਆ ਮੈਂ ਚੜ੍ਹਿਆ ਕਿੱਥੇ?
ਬਿਜਲੀ ਦਾ ਕੰਮ ਹੀ ਆਪ ਹੀ ਕਰ ਲਈਦਾ।
ਤੂੰ ਤਾਂ ਥੱਲੇ ਕਰਨ ਤੇ ਮੈਂ ਡਿਆ ਭੈਣ ਦਾ।
ਤੇ ਕਰ ਹੀ ਲੈਣਾ ਮਾੜਾ ਮੋਟਾ, ਦੋ ਕੁ ਤਾਰਾਂ ਹੀ ਲਾਉਣੀਆਂ ਹੁੰਦੀਆਂ ਲਾਈਟਾਂ ਨਾਲ।
ਆਹੋ, ਤਾਂ ਚੱਲ ਭਲਾ। ਤੈਨੂੰ ਪਤਾ ਲੱਗਣਾ ਜੋੜ ਕੇ ਲਾਉਣੀ।
ਲੈ ਵੀ ਡੈਡੀ ਵੀ ਅੱਜ ਘਰੇ ਸੀ ਤੇ ਕਿਸ਼ਤ ਜਮ੍ਹਾਂ ਮੈਂ ਕਰਾਇਆ, ਹੁਣੇ ਕਰਾ ਕੇ ਆਇਆ ਵਾਂ। ਤੇ ਨਾਲੇ ਆਪਣੇ ਚੱਲਣ ਡੇ ਆ ਫਤਿਹਗੜ੍ਹ ਸਾਹਿਬ ਵਾਲੇ ਵਲੋਗ ਚੱਲਣ ਡੇ ਆ। ਤੇ ਰਾਤੀ ਮੀਂਹ ਬਹੁਤ ਜ਼ਿਆਦਾ ਪਿਆ, ਜਿਹਨੂੰ ਕਹਿੰਦੇ ਆ ਰਾਤੀ ਮੀਂਹ ਐਂ ਧੜਾ ਧੜ ਹੀ ਆਇਆ ਕੰਮ ਆ, ਵੇਖ ਸਕਦੇ ਤੁਸੀਂ। ਇਹ ਤੇ ਸੁੱਕ ਗਿਆ ਵਿਹੜਾ ਥੋੜ੍ਹਾ ਬਹੁਤਾ, ਇਹਦੇ ਕੱਪੜੇ ਵੀ ਸੁੱਕਣੇ ਪਾਉਣੇ ਹੁਣ, ਪਰ ਧੁੱਪ ਚੜ੍ਹਨੀ ਮੱਠੀ ਮੱਠੀ। ਉਹ ਧੁੱਪ ਚਾੜ੍ਹੀ ਜਾਵੇ ਕਿਤੇ, ਕੜਾਕੀ ਧੁੱਪ ਲੱਗ ਜਾਏ ਤੇ ਮਜ਼ਾ ਆ ਜਾਏ ਕਿਤੇ। ਤੇ ਉੱਦਾਂ ਠੰਡ ਤੇ ਵੈਸੇ ਹੈਗੀ ਆ, ਠੰਡ ਵਧੀ ਜਾਣ ਡਈ ਦਿਨੋਂ ਦਿਨ ਵੀ। ਤੇ ਰਾਤੀ ਮੀਂਹ ਵੀ ਪਿਆ ਕਿੰਨਾ ਹੀ, ਟੀਨਾਂ ਟਰ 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 ਹੋਣ ਡੀਆਂ ਸੀ ਰਾਤੀ ਤੇ ਖੜਾਕ ਬੜਾ ਕੀਤਾ ਸੀ ਟੀਨਾਂ ਨੇ ਵੀ। ਹੁਣ ਧੁੱਪ ਚਾੜ੍ਹੀ ਜਾਵੇ ਤੇ ਵਧੀਆ, ਨਾਲੇ ਕੱਪੜੇ ਸੁੱਕ ਜਾਣ। ਆ ਵੀ ਲਵੀ ਭਾਈ ਦਾ ਬੁਲਟ ਆਇਆ ਸੀ, ਉਹ ਦੇਣ ਚੱਲੇ ਆ। ਉਹ ਜਾਂਦਾ ਸੀ ਬਾਪੂ। ਤੇ ਦੇ ਕੇ ਆਈਏ ਯਾਰ, ਨਾਲੇ ਬੁਲਟ ਕਿਹੜਾ ਕੰਮ ਆਣਾ ਸੀ, ਕਿਉਂਕਿ ਮੀਂਹ ਬੜਾ ਪਿਆ ਸੀ ਤੇ ਫਿਰ ਅਗਲਾ ਟਾਇਰ ਦੂਸਰੇ ਦੇ ਵਿੱਚ ਛਿੱਟੇ ਮਾਰਨੇ ਸੀ ਇਹਨੇ। ਤੇ ਫਿਰ ਤਾਂ ਕਰਕੇ ਮੈਂ ਕਿਹਾ ਚੱਲ ਨਾਲ ਲਵੀ ਭਾਈ ਦਾ ਬੁਲਟ ਫੜਾ ਆਈਏ, ਨਾਲੇ ਕੰਮ ਜਾਣਾ ਸੀ ਇੱਕ ਜ਼ਰੂਰੀ, ਮੈਂ ਉੱਥੋਂ ਹੋ ਕੇ ਆਈਏ। ਤੇ ਆਹ ਜਿਹੜਾ ਕੰਮ ਗਏ ਆ ਉਹ ਕਰ ਆਏ ਪੂਰਾ, ਤੇ ਹੁਣ ਲੱਗੇ ਰੋਟੀਆਂ ਗਰਮ ਕਰਨ ਤੇ ਫਿਰ ਖਾਈਏ ਆਪਾਂ। ਨਾਲ ਲਿਆਂਦੇ ਸੀ ਆਪਾਂ ਚਣੇ, ਚਣਿਆਂ ਦੀ ਸਬਜ਼ੀ ਨਾਲ ਇੱਧਰ ਗੋਭੀ ਵੀ ਬਚੀ ਥੋੜ੍ਹੀ ਬਹੁਤੀ, ਗੋਭੀ ਵੀ ਹੈਗੀ ਆ। ਲੈ ਮੰਮੀ ਵੀ ਆ ਗਏ ਕੰਮ ਤੋਂ, ਨਾਲ ਹੀ ਮਿੰਟੋ ਮਿੰਟ ਹੀ ਟੋਪੀ ਪਾ ਪੂ ਲਈ ਗੁਰੂਆ, ਕੱਪੜੇ ਕੁਪੜੇ ਚੇਂਜ ਕਰ ਲਏ ਨਾਲ ਹੀ। ਤੇ ਮੈਂ ਕਿਹਾ ਹੁਣ ਜਾਣਾ ਵਾ ਦੁੱਧ ਲੈਣ, ਦੁੱਧ ਲੈ ਆਈਏ ਨਾਲੇ ਤੇ ਮੂੰਗਫਲੀ ਲੈ ਆਈਏ ਆਪਾਂ, ਉਹ ਖਾਨੇ ਨਾਲੇ। ਇੱਧਰ ਮੰਮੀ ਨੇ ਚਾਹ ਆਉਂਦਿਆਂ ਧਰ ਵੀ ਦਿੱਤੀ, ਮੈਂ ਕਿਹਾ ਗੈਸ ਬੰਦ ਕਰ ਤੇ ਪਹਿਲਾਂ ਆਪਾਂ ਦੁੱਧ ਵੀ ਲੈ ਆਈਏ ਤੇ ਨਾਲੇ ਮੂੰਗਫਲੀ ਲੈ ਆਈਏ। ਹੁਣ ਬਾਅਦ 'ਚ ਫਿਰ ਧੁੰਦ ਬੜੀ ਪੈ ਜਾਂਦੀ, ਫਿਰ ਔਖੀ ਹੋ ਜਾਂਦੀ ਆ। ਚਲੋ ਚਲੋ, ਚਲਤੇ ਚਲੋ, ਆ ਜਾਓ। ਠੰਡ ਤੇ ਬਹੁਤ ਜ਼ਿਆਦੀ ਸੀ ਤੇ ਇਸ ਕਰਕੇ ਫਿਰ ਮੈਂ ਮੰਮੀ ਵਾਲਾ ਕੋਟ ਹੀ ਪਾ ਲਿਆ।
ਕਿਹੜਾ ਕੋਟ ਪਾਇਆ ਵਾ?
ਮੰਮੀ ਵਾਲਾ ਕੋਟ।
ਮੰਮੀ ਵਾਲਾ ਕੋਟ ਪਾਇਆ।
ਕਿਉਂਕਿ ਬੜਾ ਨਿੱਘਾ ਜਿਹਾ ਲੱਗਣਾ, ਮੈਂ ਲਿਆ ਮੈਨੂੰ ਦੇ ਦੇ, ਘਰੇ ਰਹਿਣਾ ਵਾ। ਆਹੋ, ਤੇ ਕੋਟ ਪਾ ਲਾਂ ਮੈਂ।
ਗਰਮ ਬਹੁਤ ਹੀ ਆ ਜੱਸੀ।
ਗਰਮ ਬਹੁਤ ਜ਼ਿਆਦਾ, ਇਹ ਦੁਬਈ ਦਾ ਵਾ। ਅਸੀਂ ਸ਼ੇਖਾਂ ਵਾਲੀਆਂ ਚੀਜ਼ਾਂ ਪਾਈ ਦੀਆਂ ਨਾ।
ਆਵੇ ਗਾਲਰ ਨੇ ਟੁੱਕਤਾ ਈ ਉਹਨੇ ਨਵਾਂ ਹੀ।
ਗਾਲਰ ਨੇ ਟੁੱਕਤਾ ਵੇਖ ਲੋ ਨਵਾਂ ਕੋਟ ਹੀ।
ਹਾਏ ਹਾਏ, ਚੱਲ ਕੋਈ ਗੱਲ ਨਹੀਂ।
ਚੱਲ ਕੋਈ ਚੱਕਰ ਨਹੀਂ।
ਹਾਏ ਵੇ ਮੇਰੀ ਲੱਤ।
ਧਿਆਨ ਨਾਲ ਓਏ, ਪੈਰ ਥੱਲੇ ਆ ਗਿਆ ਸੀ। ਇੱਧਰ ਬਾਲੀ ਆ ਅੱਗ, ਮੈਂ ਮੱਚ ਹੀ ਜਾਵੇ ਫੇਰ ਹੀ ਪੈਣਾ ਇਹਦੇ ਗਾੜੀ। ਅੱਗ ਬਲ ਜੇ ਨਾ।
ਅੱਗ ਬਲ ਜੇ ਤੇ ਫਿਰ ਰਮਾਨ ਨਾਲ ਬਹਿ ਕੇ ਸੇਕਦੇ ਆ। ਪਾਪਾ ਕਿਤੇ ਗਏ ਕੰਮ ਲਾਗੇ ਗੁਆਂਢੀ ਵੱਲ, ਪਤਾ ਨਹੀਂ ਕੀ ਕੋਈ ਤਾਰ ਤੂਰ ਦਾ ਕੋਈ ਹਿੱਲ ਗਈ ਸੀ ਤੇ ਫਿਰ ਕਹਿੰਦੇ ਲਿਆਓ ਮੈਂ ਮਾੜੀ ਸੈੱਟ ਕਰ ਦਿੰਦਾ, ਉੱਥੇ ਗਏ ਆ। ਲੈ ਵੀ ਅੱਗ ਬਾਲੀ ਆ ਤੇ ਡੇ ਅੱਗ ਸੇਕਣ, ਨਾਲ ਮੂੰਗਫਲੀ ਲਿਆਂਦੀ ਉਹ ਖਾਂਦੇ ਆ। ਤੇ ਪਾਪਾ ਵੀ ਡੇ ਨਾਲ ਨਾਲ ਅੱਗ ਸੇਕਣ। ਹੁਣ ਤੇ ਮੈਂ ਬਲ ਬੁਲ ਗਿਆ ਡੱਕ ਡੁੱਕ ਜਿਹੇ ਜਿੰਨੇ ਵੀ ਲਾਏ ਸੀ।
ਕਿੰਨਾ ਸੇਕ ਸੀ।
ਕਿੰਨਾ ਸੇਕ ਵਾ, ਬਹੁਤ ਜ਼ਿਆਦਾ ਵਾ। ਧੁੰਦ ਸਵੇਰ ਤੇ ਸਲੂਨ ਤੇ ਹੀ ਆ ਤੇ ਘਰੇ ਆਏ 2 ਮਿੰਟ ਤੇ ਮਾਸੀ ਵੀ ਆ ਗਈ ਬਾਹਰ। ਚਾਚੇ ਉਹਦੀ ਲੈ ਕੇ ਆਏ, ਫਿਲਪਾ ਦੀ ਗੱਡੀ ਲੈ ਆਏ।
ਅੱਛਾ।
ਚਾਚਾ ਬੈਠਾ ਵਾ ਕੇ।
ਉਹ ਕੱਢ ਲਿਓ ਵਿੱਚੋਂ ਚਾਰਜਰ।
ਚਾਰਜਰ? ਹਾਂ, ਚਾਰਜਰ ਕੱਢ ਲੈਨੇ ਆ। ਲੈ ਵੀ ਇੱਥੇ ਰਾਤ ਦੇ ਵੱਜ ਗਏ ਆਪਣੇ 10 ਤੇ ਚਾਚੇ ਦੇ ਸਲੂਨ ਤੇ ਹੀ ਆ। ਥੋੜਾ ਜਿਹਾ ਕੰਮ ਹੀ ਚਾਚੇ ਦੇ ਸਲੂਨ ਤੇ ਆਪਣੇ ਆਏ ਸੀ, ਕੀ ਕਹਿੰਦੇ ਆ, ਕਲਾਇੰਟ ਆਏ ਸੀ, ਸਮੂਥਨਿੰਗ ਹੈਗੀਆਂ ਸੀ, ਉਹ ਕਰਕੇ ਚੱਲ ਗਏ ਆ। ਆਕਾਸ਼ ਹੁਣੀ ਵੀ ਚੱਲ ਗਏ। ਤੇ ਹੁਣ ਆਪਾਂ ਵੀ ਜਾਈਏ ਘਰਾਂ ਨੂੰ। ਅੱਜ ਮੈਂ ਚਾਚੇ ਵੱਲ ਹੀ ਰਹੂੰਗਾ ਤੇ ਚਾਚਾ ਕਹਿੰਦਾ ਅੱਜ ਰਹਿ ਮੇਰੇ ਵੱਲ, ਮੈਂ ਕਿਹਾ ਚੱਲ ਠੀਕ ਆ। ਤੇ ਇੱਧਰ ਸਲੂਨ ਵੀ ਕਰਨ ਲੱਗੇ ਬੰਦ ਤੇ ਫਿਰ ਚੱਲੀਏ ਆਪਾਂ ਘਰਾਂ ਨੂੰ। ਚਾਚੇ ਦੀ ਜੈਕਟ ਤੇ ਨਾਲ ਭਰਾਵਾ ਦਸਤਾਨੇ ਪਾਏ, ਠੰਡ ਬਹੁਤ ਜ਼ਿਆਦਾ, ਧੁੰਦ ਤੇ ਪਈ ਨਹੀਂ ਆ, ਧੁੰਦ ਨਹੀਂ ਪਈ ਤੇ ਉਹਦਾ ਠੰਡ ਬਹੁਤ ਜ਼ਿਆਦਾ ਵਰਨ ਡਈ ਆ। ਆਜੋ, ਕੀ ਗੱਲ ਕਿੱਥੇ ਰਹਿ ਗਏ ਜੇ?
ਵੀਰ ਹੁਣ ਲੱਗੇ ਆ, ਕਾਹਲੇ ਪਈ ਤਾਂ ਲੱਗੇ ਹੋਏ, ਨਹੀਂ ਤੇ ਚਪੇੜ ਇੰਨੀ ਵਗੂਗੀ ਨਾ, ਯਾਦ ਕਰੂਗਾ।
ਅੰਮੀ ਸਤਿ ਸ੍ਰੀ ਅਕਾਲ।
ਉਹ ਮੈਂ ਆਪਣੇ ਪੈਰਾਂ ਨੂੰ ਲਾਈ ਜਾਣਾ, ਤੇਰੇ ਨੂੰ ਲਾਇਆ ਨਹੀਂ, ਆਪਣੇ ਪੈਰਾਂ ਨੂੰ ਲਾਉਂਦੇ ਆ।
ਆਪਣੇ ਪੈਰਾਂ ਦੇ ਹੱਥ ਲਾ ਕੇ ਕਹਿੰਦਾ ਮੈਂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇੱਧਰ ਓਏ, ਆਪਣੇ ਪੈਰਾਂ ਨੂੰ ਹੱਥ ਲਾਈ ਜਾਣਾ, ਮਾਸੀ ਐਵੇਂ ਫੀਲਿੰਗ ਲੈ ਗਈ। ਓਏ ਮੈਂ ਸ਼ਰਮਿੰਦੇ ਜਿਹੇ ਨਾਲ ਲਾ ਹੀ ਦਿੱਤੇ, ਮੈਂ ਲਾ ਦੇ ਭਰਾ।
ਤੇ ਨਹੀਂ ਲਾਉਣੇ, ਰਹਿਣ ਦੇਣੇ ਸੀ।
ਲਾਤੇ ਹੁਣ ਕੇ।
ਲਾ ਤੇ ਕੇ।
ਹਾਂ, ਕਿਹੜੇ ਦਸਤਾਨੇ?
ਦਸਤਾਨੇ, ਦਸਤਾਨੇ।
ਕਾਕੇ, ਅੱਗੇ ਸੂਟ ਜੇ ਭਰਾਵਾ ਮੇਰਾ।
ਕਿਆ ਹਾਲ ਜੇ? ਸਤਿ ਸ੍ਰੀ ਅਕਾਲ, ਆਦਾਬ।
ਉਹ ਭਰਾ ਏਡਾ ਅੰਨ੍ਹਾ ਥੋੜੀ।
ਕਿਆ ਹਾਲ ਹੈ?
ਆਹੋ, ਕੀ ਹਾਲ ਹੈ? ਠੀਕ ਠਾਕ, ਤੁਸੀਂ ਸੁਣਾਓ? ਆਵੇ ਹੱਥ ਸੇਕਣਾ ਤੇ ਵੀਰ ਅਸੀਂ ਨਾ ਚੁੱਕਦੇ ਕੋਲੇ। ਆਵੇ ਹੱਥ ਰੱਖ।
ਵੀਰ, ਇੰਨੇ ਬ੍ਰਾਂਡਡ ਚੀਜ਼ਾਂ ਹੀ ਰੱਖੀਆਂ ਵਾ।
ਐਵੇਂ ਨਾ ਕਦੇ ਕਹਿ ਸਮਝ।
ਆਹੋ।
ਅਸੀਂ ਐਡਵਾਂਸ ਚੱਲਦੇ ਆਂ।
ਐਡਵਾਂਸ ਚੱਲਦੇ ਆ।
ਰੱਖ ਵੇ, ਮਟੀਰੀਅਲ ਪੂਰਾ ਲੱਗਾ ਕਿ ਨਹੀਂ, ਕਿਉਂ?
ਆ 2026 ਚੱਲਣ ਡਈ, ਅਸੀਂ 28 ਚ ਫਿਰਦੇ ਆ ਇਸ ਟਾਈਮ।
ਬੰਦ ਸੜ ਗਿਆ ਈ ਓ।
ਨਹੀਂ, ਨਹੀਂ, ਹੁਣੇ ਤੇ ਤਾਰਾਂ ਲਾ ਕੇ।
ਲੈ ਮੰਮੀ ਡਈ ਸੂਟ ਸੀਣ। ਇਹ ਮੰਮੀ, ਇਹ ਕਿਹਦੇ ਵਾਸਤੇ ਆ?
ਮੇਰੇ ਆਪਣੇ ਵਾਸਤੇ।
ਅੱਛਾ, ਤੇਰੇ ਆਪਣੇ ਵਾਸਤੇ ਆ।
ਯਾਰ ਜਰਨੇ ਤੇ ਤੂੰ ਮੈਨੂੰ ਗਿਫਟ ਨਹੀਂ ਦਿੱਤਾ ਸੀ?
ਹਾਂ।
ਵਲੋਗ ਤਾਂ ਆਪਾਂ ਬਣਾਇਆ ਨਹੀਂ ਸੀ।
ਹਾਂ।
ਤੇ ਤੁਸੀਂ ਮੈਨੂੰ ਗਿਫਟ ਦੇ ਦਿੱਤਾ ਸੂਟ ਦਾ, ਮੰਮੀ ਚੱਲ ਹਨਾ ਸਰਪ੍ਰਾਈਜ਼।
ਆਵਾ ਗਿਫਟ ਦਿੱਤਾ ਸੀ ਸੂਟ।
ਗੁਪਤ ਕੀ, ਗੁਪਤ ਦਾਨ।
ਗੁਪਤ ਦਾਨ ਆ ਗਈ ਉਹ। ਅੱਜ ਸਰਪ੍ਰਾਈਜ਼ ਵੇਖ ਲਓ, ਗੁਪਤ ਦਾਨ।
ਮਤਲਬ ਕਿ ਇਹ ਮੈਨੂੰ ਨਹੀਂ ਪਤਾ ਇਹ ਗੱਲ ਦਾ, ਤੂੰ ਆਪੇ ਕਰ।
ਕਿਹੜਾ, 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 ਕਿਹੜਾ?
ਮੰਮੀ ਕਹਿੰਦੀ, ਮੰਮੀ ਨੇ ਇਹ ਨਹੀਂ ਨਾ ਕਹਿਣਾ ਆਇਆ ਕਿ ਆਪਾਂ ਜਿਹੜਾ ਸਰਪ੍ਰਾਈਜ਼ ਜਿਹੜਾ ਦਿੱਤਾ ਸੀ ਸੂਟ ਦਾ, ਉਹ ਵਲੋਗ 'ਚ ਨਹੀਂ ਦੱਸਿਆ, ਗੁਪਤ ਹੀ ਰੱਖਿਆ ਕੰਮ। ਮੰਮੀ ਕਹਿੰਦੀ ਗੁਪਤ ਦਾਨ।
ਦਾਨ ਕੀਤਾ ਕਿ ਨਾ?
ਸੀਂਦੇ ਵੀ ਸੂਟ ਜਲਦੀ ਜਲਦੀ। ਇਹ ਆਪਣਾ, ਇਹ ਆਪਣੇ ਹੱਥ ਤੇਰਾ ਲੜ ਗਈ ਚੱਲਣੀ।
ਵਾਹ, ਮੈਂ ਨਹੀਂ।
ਇਹਨੂੰ ਕਰਨਾ ਹੀ ਹੁਣ, ਇਹਨੂੰ ਕਰ।
ਉਹ ਬਣੇ ਪੱਤਰੇ ਨੂੰ ਡਈ ਕਰਨ।
ਐਵੇਂ ਬਣੇ ਪੱਤਰੇ ਨੂੰ।
ਐਵੇਂ ਉਹਨੂੰ ਕਦੀ ਵੱਢ ਲੈਂਦੀ, ਕਦੀ ਕਰ ਲੈਂਦੀ, ਫਿਰ ਸਿੱਧਾ ਜਿਹਾ। ਇਦਾਂ ਹੀ, ਹੋਰ ਕੀ ਆ, ਇਦਾਂ ਹੀ ਆ ਨਾ?
ਹਾਂ, ਇਦਾਂ ਹੀ ਆ ਕਿ ਭਰਾ।
ਉਹਦਾ ਫਿਟਿੰਗ ਹੀ ਨਹੀਂ ਆਉਣ ਡਈ ਤੇ ਹਫਤਾ ਫਿਟਿੰਗ ਕਰਨ ਤੇ ਲਾਤਾ ਵਾ।
ਐ ਵੀ ਅਜੇ ਅੱਜ ਹੀ ਪਾਇਆ ਵਾ।
ਆ ਕਿੰਨੇ ਦਿਨ ਹੋ ਗਏ ਈ ਉਹ ਉੱਥੋਂ ਆਇਆਂ ਨੂੰ, ਗੁਰਦੁਆਰਾ ਸਾਹਿਬ ਤੋਂ, ਆਨੰਦਪੁਰ ਸਾਹਿਬ ਗਿਆ ਸੀ, ਵਿਛੋੜਾ ਸਾਹਿਬ ਗਿਆ ਤੇ ਅੱਜ ਪ੍ਰਸ਼ਾਦ ਦੇਣ ਡਿਆ ਜੀ।
ਯਾਰ, ਉਦੋਂ ਤਾਂ ਮੈਂ ਭਰਾਵਾ ਆ ਫੇਰ ਕੱਢੀਆਂ ਦਾਦੇ ਨੇ ਭਰਾਵਾ ਗਾਲ ਬੜੀ ਵਾਈ, ਕਹਿੰਦਾ ਤੈਨੂੰ ਕਿਹਾ ਪ੍ਰਸ਼ਾਦ ਲੈ ਕੇ ਆਈਂ, ਤੈਨੂੰ ਹਫਤਾ ਹੋ ਗਿਆ ਇਹਨੂੰ, ਤੈਨੂੰ ਕੋਈ ਪ੍ਰਸ਼ਾਦ ਨਹੀਂ ਲਿਆ ਜਾਣ ਡਿਆ।
ਦਾਦੇ ਨੇ ਗਾਲਾਂ ਕੱਢੀਆਂ ਫੇਰ।
ਅਸਲ 'ਚ ਯਾਰ ਗਲਤੀ ਤੁਹਾਡੀ, ਮੈਂ ਤੁਹਾਨੂੰ ਦੋ ਵਾਰੀ ਕਿਹਾ ਸੀ ਕਿ ਨਹੀਂ ਲੈ ਜਿਓ ਜਾਣ ਲੱਗਿਆ,
ਵੀਰ, ਤੂੰ ਲੰਗੜਾ ਤਾਂ ਨਹੀਂ ਆ?
ਯਾਰ ਮੈਨੂੰ ਚੇਤਾ ਭੁੱਲ ਗਿਆ ਯਾਰ।
ਤੂੰ ਵੀ ਆ ਸਕਦਾ ਹੀ ਹੈ।
ਆ ਮੈਨੂੰ ਹੁਣ ਚੇਤਾ ਆਇਆ, ਮੈਂ ਚਾਚਾ ਅੱਜ ਖੜਨਾ ਖੜਨਾ ਹੀ ਨਹੀਂ, ਦਾਦੇ ਨੇ ਫੇਰ ਬੋਲਣਾ ਹੀ ਓ। ਲੈ ਲਾ ਪ੍ਰਸ਼ਾਦ ਯਾਰ।
ਦਾਦੇ ਨੇ ਜੇ ਹੁਣ ਜਾਂਦਾ ਦਾਦਾ ਜੀ ਦੇ ਛਕਾ ਦੀ ਵੀ, ਦਾਦੇ ਛਕੋ। ਨਾਲ ਛਕਾਓ ਸਾਰਿਆਂ ਨੂੰ।
ਆਹ ਛਕਾਓ ਸਾਰਿਆਂ ਨੂੰ। ਆ ਫੁੱਲਿਆਂ ਦੇ ਵਿੱਚ ਆ ਕੀ, ਪਿੰਨੀ ਦਾ ਪ੍ਰਸ਼ਾਦ, ਪਿੰਨੀ ਦਾ ਹੁੰਦਾ ਨਾ ਅੰਮੀ?
ਆ ਪਿੰਨੀ ਦਾ ਹੀ ਹੈ, ਉਹੀ ਹੈ।
ਪਿੰਨੀ ਦਾ, ਪਿੰਨੀ ਦਾ ਹੁੰਦਾ ਭਾਈ ਆਨੰਦਪੁਰ ਤੋਂ ਲਿਆਂਦਾ ਸੀ।
ਪ੍ਰਸ਼ਾਦ। ਕੁੱਤਾ ਨਾ ਬਾਹਰ ਚਲ ਜੇ ਭਰਾਵਾ, ਗੇਟ ਖੁੱਲ੍ਹਾ ਹੀ ਮੈਨੂੰ ਲੱਗਦਾ।
ਨਹੀਂ ਜਾਂਦਾ।
ਇਹਨੇ ਜਾਣਾ ਨਹੀਂ, ਸਾਡੇ ਤੋਂ ਬਗੈਰ ਨਹੀਂ ਜਾਣਾ ਬਾਹਰ।
ਸਾਡੇ ਤੋਂ ਬਗੈਰ ਨਹੀਂ ਜਾਂਦਾ ਇਹ। ਲੋ ਵੀ ਸਾਰਿਆਂ ਨੂੰ ਹੈਪੀ ਨਿਊ ਈਅਰ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ, ਕਰੋੜ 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 ਅਰਬਾਂ ਕਰੋੜਾਂ ਵਧਾਈਆਂ ਹੋਣ ਸਾਰਿਆਂ ਨੂੰ। ਤੇ ਬਾਕੀ ਨਵਾਂ ਸਾਲ ਸਾਰਿਆਂ ਦਾ ਖੁਸ਼ੀਆਂ ਭਰਿਆ ਆਵੇ ਤੇ ਸਾਰੇ ਜਣੇ ਆਪਣੇ ਘਰ ਪਰਿਵਾਰ ਵਿੱਚ ਜਿੱਥੇ ਜਿੱਥੇ ਬਾਹਰਲਿਆਂ ਦੇਸ਼ਾਂ ਵਿੱਚ ਰਹਿੰਦੇ ਖੁਸ਼ੀ ਰਹਿਣ, ਹੱਸਦੇ ਵਸਦੇ ਰਹਿਣ, ਪਰਿਵਾਰਾਂ ਦਾ ਮਤਲਬ ਕਿ ਆਪਣਾ ਜੋੜ ਮੇਲਾ ਬਣਿਆ ਰਵੇ ਤੇ ਇਦਾਂ ਹੀ ਹੱਸਦੇ ਵਸਦੇ ਰਹੋ ਸਾਰੇ ਜਣੇ। ਤੇ 2026 ਸਾਰਿਆਂ ਵਾਸਤੇ ਕਰਮਾਂ ਵਾਲੀ ਚੜ੍ਹੇ ਤੇ ਇਦਾਂ ਹੀ ਹੱਸਦੇ ਵਸਦੇ ਰਹੋ ਦੁਨੀਆ ਤੇ, ਤੇ ਖੁਸ਼ ਰਿਹਾ ਕਰੋ, ਟੈਨਸ਼ਨਾਂ ਨਾ ਇੰਨੀਆਂ ਲਿਆ ਕਰੋ, ਟੈਨਸ਼ਨਾਂ ਆਉਂਦੀਆਂ ਰਹਿੰਦੀਆਂ ਵਾ, ਜ਼ਿੰਦਗੀ ਤਾਂ ਫੇਰ ਹੀ ਮਤਲਬ ਕਿ ਚੱਲਦੀ ਆ, ਖੁਸ਼ੀ ਵੀ ਆਉਣੀ ਆ ਤੇ ਗਮੀ ਵੀ ਆਉਣੀ ਆ, ਖੁਸ਼ੀ ਗਮੀ ਆਉਂਦੀ ਰਹਿਣੀ ਆ ਤੇ ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ ਤੇ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਬਾਕੀ ਚੜ੍ਹਦੀ ਕਲਾ 'ਚ ਰਿਹਾ ਕਰੋ ਤੇ ਬਾਕੀ ਇੰਜੋਏ ਕਰਿਆ ਕਰੋ, ਜਿੰਨਾ ਹੱਸਿਆ ਜਾਂਦਾ ਹੱਸਿਆ ਕਰੋ, ਟੈਨਸ਼ਨਾਂ ਟੁਨਸ਼ਨਾਂ ਆਉਂਦੀਆਂ ਰਹਿੰਦੀਆਂ ਬੰਦਿਆਂ ਤੇ, ਤੇ ਕੋਈ ਗੱਲ ਨਹੀਂ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ। ਸਾਰੇ ਜਣੇ ਜਿੰਨੇ ਵੀ ਹੈਗੇ ਖੁਸ਼ ਰਿਹਾ ਕਰੋ ਤੇ 2026 ਸਾਰਿਆਂ ਵਾਸਤੇ ਆਪਣਾ ਚੜ੍ਹਦੀ ਕਲਾ ਤੇ ਖੁਸ਼ੀਆਂ ਭਰਿਆ ਹੋਵੇ। ਤੇ ਬਸ ਇਹੀ ਤੁਹਾਡੇ ਨਿੱਕੇ ਭਰਾ ਵੱਲੋਂ ਬਸ ਥੋੜ੍ਹੀਆਂ ਬਹੁਤੀਆਂ ਇਹੀ ਕਿ ਤੁਹਾਡੇ ਸਾਰਿਆਂ ਤੇ ਜਿੰਨੇ ਵੀ ਵਲੋਗ ਵੇਖਦੇ ਜੇ ਉਹਨਾਂ ਤੇ ਦੁਆਵਾਂ ਜੇ। ਤੇ ਕੁਝ ਬਾਕੀ ਤੁਸੀਂ ਵੀ ਕਮੈਂਟਾਂ 'ਚ ਲਾਲਾ ਲਾਲਾ ਕਰਾ ਦਿਓ ਦੁਆਵਾਂ ਦੀਆਂ। ਲੈ ਦਾਦਾ ਪ੍ਰਸ਼ਾਦ ਫਤਿਹਗੜ੍ਹ ਸਾਹਿਬ।
ਇੱਥੇ ਖਲੋ, ਪ੍ਰਸ਼ਾਦ ਦਈਏ ਦਾਦਾ ਨੂੰ।
ਇੱਥੇ ਖਲੋ ਜਾ ਨਾ।
ਤੈਨੂੰ ਵੀ ਦਈਏ ਪ੍ਰਸ਼ਾਦ, ਰੁਕ ਜਾ। ਇੱਥੇ ਰੁਕ। ਪ੍ਰਸ਼ਾਦ ਦਈਏ।
ਉਹ ਵੀ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਜੁੜੇ ਰਹੋ ਇਦਾਂ ਵਲੋਗਾਂ ਦੇ ਨਾਲ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਥੋੜ੍ਹਾ ਯਾਰ ਵਲੋਗ ਲੇਟ ਹੋ ਗਿਆ ਵਾ ਤੇ ਸੌਰੀ, ਇੱਥੋਂ ਥੋੜ੍ਹਾ ਕੰਮ ਚੱਲ ਗਿਆ ਮੈਂ। ਤੇ ਸਾਰਿਆਂ ਨੂੰ ਹੈਪੀ ਨਿਊ ਈਅਰ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।